ਕਦੀ ਇੱਕ ਕਮਰੇ ਵਿੱਚ ਵਸਦੇ ਸੀ, ਅੱਜ ਕੋਠੀਆਂ ਵੱਡੀਆਂ ਲੈ ਲਈਆਂ। ਜੋ ਕਦੇ ਟੀਵੀ ਵਿੱਚ ਹੀ ਵੇਖਿਆ ਸੀ, ਉਹ ਗੱਡੀਆਂ ਵੱਡੀਆਂ ਲੈ ਲਈਆਂ। ਹੋ ਕਦੀ ਇੱਕ ਕਮਰੇ ਵਿੱਚ ਵਸਦੇ ਸੀ, ਅੱਜ ਕੋਠੀਆਂ ਵੱਡੀਆਂ ਲੈ ਲਈਆਂ। ਜੋ ਕਦੇ ਟੀਵੀ ਵਿੱਚ ਹੀ ਵੇਖਿਆ ਸੀ, ਉਹ ਗੱਡੀਆਂ ਵੱਡੀਆਂ ਲੈ ਲਈਆਂ। ਨੇਮ ਵੀ ਮਿਲ ਗਿਆ, ਸੇਮ ਵੀ ਮਿਲ ਗਿਆ, ਸੋਚਿਆ ਸੀ ਜੋ ਏਮ ਹੀ ਮਿਲ ਗਿਆ। ਹੋ ਨੇਮ ਵੀ ਮਿਲ ਗਿਆ, ਸੇਮ ਵੀ ਮਿਲ ਗਿਆ, ਸੋਚਿਆ ਸੀ ਜੋ ਏਮ ਹੀ ਮਿਲ ਗਿਆ। ਪਰ ਤੂੰ ਨਹੀਂ ਸਾਡੇ ਨੇੜੇ, ਓ ਬਾਪੂ ਤੂੰ ਨਹੀਂ ਵੇਖਣੇ ਸੀ। ਹਾਏ ਦਿਨ ਚੰਗੇ ਤੇ ਆ ਗਏ ਮੇਰੇ, ਪਰ ਬਾਪੂ ਤੂੰ ਨਹੀਂ ਵੇਖਣੇ ਸੀ। ਦਿਨ ਚੰਗੇ ਤੇ ਆ ਗਏ ਮੇਰੇ, ਪਰ ਤੂੰ ਨਹੀਂ ਵੇਖਣੇ ਸੀ। ਦਿਨ ਚੰਗੇ ਤੇ ਆ ਗਏ ਮੇਰੇ, ਪਰ ਤੂੰ ਨਹੀਂ ਵੇਖਣੇ ਸੀ। ਮੈਂ ਤੇਤੋਂ ਸੰਗਦੀ ਡਰਦੀ ਗਾਉਂਦੀ ਸੀ, ਉਹ ਅੱਜ ਤੁਣ ਕੇ ਗਾਉਂਦੀ ਆਂ। ਹੋ ਮਾਂ ਤਾਂ ਮਿਲਦੀ ਤੂੰ ਨਹੀਂ ਮਿਲਦਾ, ਮੈਂ ਜਦ ਪੇਕੇ ਆਉਂਦੀ ਆਂ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ, ਇੰਨਾ ਵੱਡਾ ਪਿਆਰ ਮਿਲੂ। ਗੋਦੀ ਵਿੱਚ ਲੈ ਕਹਿੰਦਾ ਸੀ, ਮੇਰਾ ਪੁੱਤ ਸਟਾਰ ਬਣੂ। ਅੱਜ ਚਰਚੇ ਚਾਰ ਚੁਫੇਰੇ, ਪਰ ਤੂੰ ਨਹੀਂ ਵੇਖਣੇ ਸੀ। ਹਾਏ ਦਿਨ ਚੰਗੇ ਤੇ ਆ ਗਏ ਮੇਰੇ, ਪਰ ਤੂੰ ਨੀ ਵੇਖਣੇ ਸੀ। ਦਿਨ ਚੰਗੇ ਤੇ ਆ ਗਏ ਮੇਰੇ, ਪਰ ਬਾਪੂ ਤੂੰ ਨੀ ਵੇਖਣੇ ਸੀ। ਸ਼ੇਰਾਂ ਵਰਗੇ ਮਾਪਿਆਂ ਨੂੰ ਰੱਬਾ ਪਹਿਲਾਂ ਨਾ ਲੈ ਜਾਇਆ ਕਰ। ਕਾਮਯਾਬੀ ਤਾਂ ਬੱਚਿਆਂ ਦੀ ਰੱਬਾ ਵੇਖਣ ਦਿਆ ਕਰ। ਤੇਰੀ ਬਾਪੂ ਯਾਦ ਸਤਾਵੇ ਤੇ ਮੈਂ ਦਰਦ ਸੁਣਾ ਦਿੱਤਾ ਵੇ। ਮੈਂ ਗੁਰਲੇਜ ਨੂੰ ਦੱਸੀ ਕਹਾਣੀ, ਉਹਨੇ ਗੀਤ ਬਣਾ ਦਿੱਤਾ। ਤੇਰੀ ਧੀ ਨੇ ਅੱਥਰੂ ਕੇਰੇ, ਬਾਪੂ ਤੂੰ ਨੀ ਵੇਖਣੇ ਸੀ। ਹਾਏ ਦਿਨ ਚੰਗੇ ਤੇ ਆ ਗਏ ਮੇਰੇ, ਬਾਪੂ ਤੂੰ ਨੀ ਵੇਖਣੇ ਸੀ। ਦਿਨ ਚੰਗੇ ਤੇ ਆ ਗਏ ਮੇਰੇ, ਓ ਬਾਪੂ ਤੂੰ ਨੀ ਵੇਖਣੇ ਸੀ। ਓ ਰੱਬਾ ਤੂੰ ਡਾਕਟਰ ਕੁੱਲ ਦੁਨੀਆ ਦਾ, ਓ ਰੱਬਾ ਤੂੰ ਡਾਕਟਰ ਕੁੱਲ ਦੁਨੀਆ ਦਾ, ਤੇਰੇ ਬਿਨਾਂ ਕਿਸੇ ਦੁੱਖ ਨਾ ਨਾਪੇ। ਹਾਏ ਕਿਤੇ ਮਾਪਿਆਂ ਕੋਲ ਪੁੱਤ ਹੈ ਨੀ, ਕਿਤੇ ਪੁੱਤਾਂ ਕੋਲ ਮਾਪੇ ਨਹੀਂ। ਹਾਂ ਕਿੱਥੇ ਬਹਿ ਕੇ ਸਿਫਤ ਅਮਰੀਕੇ, ਕਿਹਨੂੰ ਭੇਜੇ ਤੇ ਕਿਹਨੂੰ ਉਡੀਕੇ, ਸਭ ਤੇਰੀ ਤਾਣੀ ਬਾਣੀ, ਇਹ ਦਸਤੂਰ ਜ਼ਿੰਦਗੀ। ਹਾਏ ਦੁਨੀਆ ਤੇ ਆਣੀ ਜਾਣੀ, ਇਹ ਦਸਤੂਰ ਜ਼ਿੰਦਗੀ। ਹੋ ਇਹ ਦੁਨੀਆ ਤੇ ਆਉਣੀ ਜਾਣੀ, ਇਹ ਦਸਤੂਰ ਜ਼ਿੰਦਗੀ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਇਹ ਗੀਤ ਵਧੀਆ ਲੱਗਿਆ ਹੋਵੇਗਾ। ਆਪ ਜੀ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।